ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਇਕਾਈ ਘੱਗਾ, ਜੋ ਕਿ ਘੱਗਰ ਦੀ ਮਾਰ ਆਪਣੇ ਇਲਾਕੇ ਨੂੰ ਪ੍ਰਭਾਵਿਤ ਕਰ ਰਹੀ ਹੈ, ਜਿੱਥੇ ਕਿ ਦੇਵੀਗੜ੍ਹ ਇਲਾਕੇ 'ਚ ਬੰਨਾਂ 'ਚ ਪਾੜ ਪਿਆ ਹੈ। ਇਹ ਅੱਜ ਇਕਾਈ ਘੱਗਾ ਨੇ ਐਮਰਜੈਂਸੀ ਮੀਟਿੰਗ ਕਰਕੇ 12 ਵਜੇ ਇਹ ਫੈਸਲਾ ਕੀਤਾ ਕਿ ਸਭ ਤੋਂ ਪਹਿਲੀ ਸੇਵਾ ਜਿਹੜੀ ਅੱਜ ਹੀ ਕਰਨੀ ਹੈ ਤੇ ਦੋ ਟਰਾਲੀਆਂ ਥੈਲਿਆਂ ਦੀਆਂ ਜਿਹੜੀਆਂ ਮਿੱਟੀ ਦੀਆਂ ਸੰਗਤ ਨੇ ਭਰੀਆਂ ਨੇ, ਕਿਉਂਕਿ ਜਿਹੜਾ ਹਰਚੰਦਪੁਰੇ ਵਾਲਾ ਪਾੜ ਹੈ, ਉਹ ਪੈਣ ਵਾਲਾ ਹੈ ਤੇ ਉਸ ਤੋਂ ਪਿੱਛੇ ਸਾਧ ਮਾਜਰੇ ਕੱਲ੍ਹ ਦੀ ਸੇਵਾ ਜਿਹੜੀ ਚੱਲ ਰਹੀ ਹੈ। ਪਿੰਡਾਂ ਦੇ ਲੋਕ ਜਿੱਥੇ ਕਲਵਾਣੂ, ਬੂਟਾ ਸਿੰਘ ਵਾਲਾ, ਨਨੇੜਾ, ਹਰਚੰਦਪੁਰਾ, ਅਤਾਲਾ ਤੱਕ ਪਿੰਡ ਪ੍ਰਭਾਵਿਤ ਹੋਣਗੇ ਜੇਕਰ ਉਹ ਪਾੜ ਪੈਂਦਾ, ਤਾਂ ਉੱਥੇ ਕੱਲ੍ਹ ਦੇ ਸਾਡੇ ਸਾਥੀ ਜਿਹੜੇ ਨੇ ਪਿੰਡਾਂ ਦੇ ਕਿਸਾਨ ਵੀਰ, ਉਹ ਬੰਨ੍ਹ ਬੰਨ੍ਹਣ ਨੂੰ ਲੱਗੇ ਹੋਏ ਨੇ, ਜਿਨ੍ਹਾਂ ਨੇ ਕਿ ਇੱਕ ਆਵਾਜ਼ ਮਾਰੀ ਸੀ ਸਾਨੂੰ ਕਿ ਭਰਾਵੋ, ਹੁਣ ਸਮਾਂ ਹੈ, ਜੇ ਮਦਦ ਕਰ ਸਕਦੇ ਹੋ ਤਾਂ ਅਰਜੈਂਟ ਮੀਟਿੰਗ ਕਰਕੇ ਜਿਹੜਾ ਘੱਗਾ ਇਕਾਈ ਨੇ ਇਹ ਫੈਸਲਾ ਲਿਆ, ਜਿਸ ਤਹਿਤ ਅੱਜ ਅਸੀਂ ਪਹਿਲਾ ਕਦਮ ਜਿਹੜਾ ਦੋ ਟਰਾਲੀਆਂ, ਲਗਭਗ 1000 ਗੱਟਾ ਜਿਹੜਾ ਮਿੱਟੀ ਦਾ ਸੰਗਤ ਨੇ ਭਰਿਆ ਹੈ, ਸਾਰੀ ਸੰਗਤ ਦਾ ਸਹਿਯੋਗ, ਜਿਸ 'ਚ ਰਾਉਂਡ ਗਲਾਸ ਫਾਊਂਡੇਸ਼ਨ ਵਾਲਿਆਂ ਨੇ ਵੀ ਸਾਡਾ ਵੱਡਾ ਸਹਿਯੋਗ ਕੀਤਾ ਹੈ ਤੇ ਸਾਡੇ ਰਿਟਾਇਰ ਅਫਸਰ ਪੰਜਾਬ ਪੁਲਿਸ ਤੋਂ ਸਤਿਗੁਰ ਸਿੰਘ, ਜਿਨ੍ਹਾਂ ਨੇ ਮਿੱਟੀ ਵੀ ਪ੍ਰੋਵਾਈਡ ਕਰਾਈ ਤੇ ਚਾਹ ਦੀ ਹੋਰ ਵੀ ਸੇਵਾ ਕੀਤੀ, ਉਹਨਾਂ ਦਾ ਸਾਥੀਆਂ ਦਾ ਧੰਨਵਾਦ। ਇਸ ਤਰ੍ਹਾਂ ਹੀ ਸਾਰੇ ਇਲਾਕੇ ਦੇ ਸਾਥੀ ਸਹਿਯੋਗ ਕਰਨ, ਕਿਉਂਕਿ ਟੀਮ ਜਿਹੜੀ ਹੈ ਅੱਜ ਬਣੀ ਹੈ ਆਜ਼ਾਦ ਇਕਾਈ ਘੱਗਾ ਦੀ, ਇਹ ਜਿੰਨਾ ਚਿਰ ਇਹ ਇਲਾਕਾ ਪ੍ਰਭਾਵਿਤ ਰਹੇਗਾ ਘੱਗਰ ਦਾ, ਉਸ ਤਰੀਕੇ ਨਾਲ ਉਹ ਜਿੱਥੇ ਜਿੱਥੇ ਜਿਹੜੀ ਚੀਜ਼ ਦੀ ਲੋੜ ਹੋਏਗੀ, ਅੱਜ ਮਿੱਟੀ ਦੀ ਲੋੜ ਹੈ ਤਾਂ ਮਿੱਟੀ ਪਹੁੰਚਾਈ ਜਾਏਗੀ। ਅਗਰ ਸੁੱਖ ਸ਼ਾਂਤੀ ਨਾਲ ਇਹ ਅੱਗੇ ਨਿਕਲ ਜਾਂਦਾ ਹੈ ਤਾਂ ਬਹੁਤ ਚੰਗੀ ਗੱਲ ਹੈ, ਨਹੀਂ ਜਿੱਥੇ ਜਿਹੜੇ ਇਲਾਕੇ ਵੀ ਪ੍ਰਭਾਵਿਤ ਹੋਣਗੇ ਉੱਥੇ ਤੂੜੀ ਦੀ ਸੇਵਾ, ਚਾਰੇ ਦੀ ਸੇਵਾ ਤੇ ਜਦੋਂ ਤੱਕ ਇਹ ਵੀਰਾਂ ਦੀ ਕਣਕ ਨਹੀਂ ਬੀਜਦੀ ਉੱਥੇ ਬੀਜ ਦੀ ਤੇ ਖਾਦਾਂ ਦੀ, ਟਰੈਕਟਰਾਂ ਦੀ ਸੇਵਾ, ਇਹ ਇਕਾਈ ਵਚਨਬੱਧ ਹੈ, ਇਸ ਵਾਸਤੇ ਤਿਆਰ ਹੈ। ਹੁਣ ਇਹ ਟਰਾਲੀ ਜਿਹੜੀ ਹੈ ਉਹ ਬੰਨ੍ਹ ਵਾਸਤੇ ਰਵਾਨਾ ਹੋਣ ਲੱਗੀ ਹੈ। ਸਾਰਿਆਂ ਨੂੰ ਬੇਨਤੀ ਹੈ ਕਿ ਉਹ ਵੱਧ ਚੜ੍ਹ ਕੇ ਅੱਗੇ ਵੀ ਸਾਰੀ ਇਕਾਈ ਦਾ ਸਹਿਯੋਗ ਕਰਨ ਤੇ ਹੜ੍ਹ ਪੀੜਤ ਭਰਾਵਾਂ ਨਾਲ ਖੜ੍ਹਨ ਦਾ ਮੌਕਾ ਤੇ ਉਹਨਾਂ ਨਾਲ ਖੜ੍ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੋਕ ਤਾਕਤਾਂ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।